ਕੀ ਨਾਮ ਭੈਣ ਜੀ ਤੁਹਾਡਾ ਤੇ ਕਿਹੜਾ ਪਿੰਡ ਆ?
ਰਾਜ ਕੌਰ ਮੇਰਾ ਨਾਂ ਆ, ਪਿੰਡ ਮਗਰਿੰਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਤੁਹਾਡੀ ਕੀ ਮੁਸ਼ਕਲ ਬਣੀ ਕਿ ਤੁਸੀਂ ਅੱਜ ਜਿਹੜੀ ਬੇਨਤੀ ਕਹਿੰਦੇ ਜੇ ਵੀ ਸਾਡੀ ਸਮਾਜ ਸੇਵੀ ਜਾਂ ਦਾਨੀ ਸੱਜਣਾ ਅੱਗੇ ਗੁਹਾਰ ਲਗਾਈ ਜਾਵੇ ਵੀ ਆਰਥਿਕ ਸਹਾਇਤਾ, ਮੇਰੀ ਰੋਟੀ ਪਾਣੀ ਦਾ ਕੋਈ ਜਿਹੜਾ ਸਾਰਾ ਕੁਝ ਬੰਦ ਹੋ ਗਿਆ ਵਾ, ਕੀ ਕਾਰਨ ਬਣਿਆ?
ਜੀ, ਮੇਰਾ ਬੇਟਾ ਸੀ ਪਹਿਲੋਂ, ਉਹ ਬਿਮਾਰ ਰਿਹਾ, ਫਿਰ ਬਾਅਦ 'ਚ ਉਹਦੀ ਡੈਥ ਹੋ ਗਈ। ਹੁਣ 2 ਸਾਲਾਂ ਬਾਅਦ ਉਹਦਾ ਪਿਤਾ ਦੀ ਵੀ ਡੈਥ ਹੋ ਗਈ ਹੈ।
ਪਹਿਲਾਂ ਨੌਜਵਾਨ ਪੁੱਤਰ ਸੀ ਤੁਹਾਡਾ ਤੇ ਉਹਦੀ 22 ਦੇ ਵਿੱਚ ਐਂਡ ਤੇ ਹੀ 12ਵੇਂ ਮਹੀਨੇ 'ਚ ਹੀ ਹੋਈ ਹੈ ਨਾ ਡੈਥ?
ਹਾਂਜੀ। ਹਾਂਜੀ। ਹਾਂਜੀ।
ਤੇ ਨੌਜਵਾਨ ਪੁੱਤ ਸੀ ਪਹਿਲਾਂ, ਕਾਫੀ ਉਹ ਬਿਮਾਰ ਰਿਹਾ।
ਹਾਂਜੀ।
ਕਿੰਨਾ ਉਹਦੇ ਤੇ ਕੀ ਕਾਰਨ ਬਣਿਆ, ਕੀ ਪ੍ਰੋਬਲਮ, ਉੱਤੇ ਪੈਸਾ ਲੱਗਦਾ ਰਿਹਾ?
ਹਾਂਜੀ, ਪੈਸਾ ਲੱਗਦਾ ਰਿਹਾ। ਉਹਦੇ ਲਿਵਰ ਦੇ ਵਿੱਚ ਰਸੌਲੀ ਸੀ ਜ਼ਹਿਰ ਦੀ।
ਅੱਛਾ ਜੀ, ਫਿਰ ਉਹਦੀ ਮੌਤ ਹੋ ਗਈ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ 2 ਸਾਲ ਦੇ ਬਾਅਦ ਫਿਰ ਇਹ ਤੁਹਾਡਾ ਹਸਬੈਂਡ ਦਾ ਕੀ ਨਾਮ, ਤੁਹਾਡੇ ਪਤੀ ਦਾ ਕੀ ਨਾਮ?
ਪ੍ਰਗਟ ਸਿੰਘ।
ਕੀ ਕੰਮ ਕਰਦੇ ਸੀ ਇਹ?
ਇਹ ਟਰੱਕ ਡਰਾਈਵਰ ਸੀ, ਗੱਡੀ ਚਲਾਉਂਦੇ ਸੀ।
ਅੱਛਾ ਜੀ।
ਅਤੇ ਇਹਨਾਂ ਦੇ ਨਾਲ ਚਲੋ ਸਾਡਾ ਗੁਜ਼ਾਰਾ ਹੁੰਦਾ ਹੈ ਅਤੇ
ਮਤਲਬ ਫਿਰ ਵੀ ਕੰਮ ਧੰਦਾ ਆਪਦਾ ਕਰਦੇ ਸੀ।
ਹਾਂ ਵੀ ਕੰਮ ਧੰਦਾ ਚਲੋ ਸਾਡੇ ਅਸੀਂ ਚਲਾਈ ਚੱਲੀ ਜਾਂਦੀ ਸੀ। ਹੁਣ ਕੋਈ ਵੀ ਸਹਾਰਾ ਨਹੀਂ ਰਿਹਾ ਸਾਡਾ।
ਫਿਰ ਇਹਦੀ ਪ੍ਰਗਟ ਸਿੰਘ ਦੀ ਵੀ ਮੌਤ ਹੋ ਗਈ?
ਹਾਂਜੀ।
ਕਿੰਨੇ ਵਕਫੇ ਦੇ ਬਾਅਦ, ਪੁੱਤਰ ਦੀ ਮੌਤ ਤੋਂ ਕੇਵਲ 2 ਸਾਲ ਬਾਅਦ?
ਹਾਂਜੀ, 2 ਸਾਲ ਬਾਅਦ।
2 ਸਾਲ ਬਾਅਦ ਇਹਦੀ ਮੌਤ ਹੋ ਗਈ, ਪੂਰੇ 2 ਸਾਲ ਬਾਅਦ ਹੀ ਹੋਈ ਲੱਗਦੀ ਹੈ ਨਾ?
ਹਾਂ।
ਤੇ ਕਮਾਈ ਦਾ ਸਿਲਸਿਲਾ ਜਿਹੜਾ ਬੰਦ ਹੋ ਗਿਆ। ਤੁਸੀਂ ਘਰ ਦੇ ਵਿੱਚ ਕਿੰਨੇ ਜੀ ਜੀ ਹੁਣ?
ਹਾਂਜੀ। ਹੁਣ ਮੈਂ ਅਤੇ ਮੇਰੀ ਬੇਟੀ ਆ।
ਬੇਟੀ ਮੁਟਿਆਰ ਹੈ?
ਹਾਂਜੀ।
ਕਿੰਨੀ ਉਮਰ ਹੈ ਉਹਦੀ?
ਉਹਦੀ 22 ਸਾਲ, 22 ਸਾਲ ਆ, 22 ਸਾਲ 'ਚ ਜਾਣ ਡਈ।
ਆਪਣੇ ਬਾਰੇ ਜਿਹੜੀ ਤੁਸੀਂ ਤੁਹਾਡੀ ਕੀ ਪੋਜੀਸ਼ਨ, ਤੁਸੀਂ ਆਪਣੇ ਬਾਰੇ ਵੀ ਕਹਿੰਦੇ ਨਾ ਮੈਂ ਵੀ ਕਾਫੀ ਬਿਮਾਰ ਰਹੀ ਹਾਂ ਤੇ ਹਾਲੇ ਤਾਈਂ ਟ੍ਰੀਟਮੈਂਟ ਚੱਲ ਰਿਹਾ।
ਹਾਂਜੀ, ਮੈਂ ਵੀ, ਮੈਨੂੰ ਕੈਂਸਰ ਦੀ ਸ਼ਿਕਾਇਤ ਹੋ ਗਈ ਸੀ।
ਅੱਛਾ ਜੀ।
ਅਤੇ ਮੈਂ ਵੀ ਬਿਮਾਰ ਰਹੀ ਹਾਂ, ਅਜੇ ਵੀ ਦਵਾਈ ਚੱਲਦੀ ਆ।
ਕਿੰਨੇ ਚਿਰ ਤੋਂ ਤੁਹਾਡੀ ਲੰਮਾ ਸਮਾਂ ਦਵਾਈ ਚੱਲਦੀ ਹੈ?
ਹਾਂ, ਮੈਂ 2021 'ਚ ਬਿਮਾਰ ਰਹੀ, 18 'ਚ ਬੇਟਾ ਹੋਇਆ ਰਿਹਾ ਸੀ ਬਿਮਾਰ ਅਤੇ ਹਾਂ, ਬਿਮਾਰੀ ਨੇ ਅਤੇ 2021 'ਚ ਮੈਂ ਬਿਮਾਰ ਹੋਈ ਹਾਂ।
ਲਗਾਤਾਰ ਬਿਮਾਰੀ ਨੇ ਘਰ ਨੂੰ ਧੋ ਦਿੱਤਾ। ਇਹ ਕਮਾਈ ਦਾ ਸਿਲਸਿਲਾ ਪ੍ਰਗਟ ਸਿੰਘ ਦੀ ਡਰਾਈਵਰੀ ਦਾ ਹੀ, ਹੋਰ ਕੋਈ ਤੁਹਾਡੇ ਕੋਲ ਵਸੀਲਾ ਨਹੀਂ ਕੋਈ ਵੀ ਹੈਗਾ ਕਮਾਈ ਦਾ, ਕੋਈ ਨਹੀਂ?
ਅਤੇ ਨਹੀਂ ਜੀ। ਨਾ ਜੀ, ਨਾ ਹੀ ਕੋਈ ਨਹੀਂ ਹੋਰ, ਨਾ ਕੋਈ ਪੈਲੀ, ਨਾ ਕੋਈ ਬੰਨਾ, ਕੁਛ ਨਹੀਂ ਹੋਰ, ਇਹੋ ਹੀ ਸਾਡੀ ਰੋਟੀ।
ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਜੀ? ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਜੀ? ਜ਼ਿਮੀਂਦਾਰ ਪਰਿਵਾਰ?
ਹਾਂਜੀ।
ਜ਼ਿਮੀਂਦਾਰ ਪਰਿਵਾਰ, ਪਰ ਜ਼ਮੀਨ ਨਹੀਂ ਕੋਈ ਵੀ ਹੈਗੀ ਉਹਨਾਂ ਹੈ।
ਹਾਂਜੀ।
ਫਿਰ ਇਹ ਆਰਥਿਕ ਹਾਲਤ ਜਿਹੜੀ ਤੁਹਾਡੀ ਕਿਸ ਤਰ੍ਹਾਂ ਖਰਾਬ ਹੋ ਗਈ ਤੁਹਾਡੀ ਬਿਮਾਰੀ ਨਾਲ ਤੇ ਬੱਚੇ ਦੀ ਬਿਮਾਰੀ ਨਾਲ?
ਹਾਂਜੀ, ਬੱਚੇ 'ਤੇ ਵੀ ਬਹੁਤ ਪੈਸਾ ਲੱਗਾ ਅਤੇ ਮੇਰੇ 'ਤੇ ਵੀ।
ਕਿੱਦਾਂ ਲਾਉਂਦੇ ਰਹੇ ਫਿਰ ਪੈਸਾ, ਕਿੱਥੋਂ ਲਾਇਆ?
ਇੱਦਾਂ ਹੀ ਭੈਣ ਭਰਾਵਾਂ ਤੋਂ ਫੜ ਦੜ ਕੇ ਇਹ
ਫਿਰ ਕਿੱਦਾਂ ਤੁਸੀਂ ਇਹਨਾਂ ਦਾ ਕਿੱਦਾਂ ਆਪਣਾ ਤੇ ਇਹਦਾ ਬੱਚੇ ਦਾ ਕਿਸ ਤਰ੍ਹਾਂ ਇਲਾਜ ਕਰਵਾਉਂਦੇ ਰਹੇ?
ਇੱਦਾਂ ਹੀ ਆ ਜੀ, ਭੈਣ ਭਰਾਵਾਂ ਤੋਂ ਫੜ ਕੇ ਵਿਆਜੀ ਸਵਾਏ ਚੁੱਕ ਚੱਕ ਕੇ ਲਾਉਂਦੇ ਰਹੇ ਆ। ਚਲੋ
ਕੋਈ ਰਿਸ਼ਤੇਦਾਰਾਂ ਤੋਂ ਫੜੇ ਕਿਸੇ ਤੋਂ?
ਅਤੇ ਹਾਂਜੀ, ਕੋਈ ਰਿਸ਼ਤੇਦਾਰਾਂ ਤੋਂ ਕੁਛ ਵਿਆਜੀ ਇਸ ਤਰ੍ਹਾਂ ਭੈਣ ਭਰਾਵਾਂ ਤੋਂ ਫੜ ਫੁੜ ਕੇ, ਅਤੇ ਹੁਣ ਵੀ ਕੋਈ ਸਾਧਨ ਨਹੀਂ, ਅਤੇ ਹੁਣ ਜਿਨ੍ਹਾਂ ਤੋਂ ਫੜੇ ਆ ਉਹ ਵੀ ਮੰਗਦੇ ਆ। ਅਤੇ
ਮੁਟਿਆਰ ਲੜਕੀ ਮੁਟਿਆਰ ਹੈ, ਹੁਣ ਖਾਣ ਵਾਲੇ ਤੁਸੀਂ ਦੋ ਜੀ ਜੇ, ਕਮਾਈ ਦਾ ਕੋਈ ਵੀ ਸਿਲਸਿਲਾ ਨਹੀਂ ਹੈਗਾ?
ਹਾਂ, ਨਾ ਜੀ, ਕੋਈ ਨਹੀਂ ਸਿਲਸਿਲਾ।
ਨਾਲ ਤੁਹਾਡੀ ਦਵਾਈ ਚੱਲਦੀ ਆ?
ਹਾਂਜੀ।
ਕੀ ਇਹ ਦਾਨੀ ਸੱਜਣਾ ਨੂੰ ਕੀ ਗੁਹਾਰ ਲਗਾਉਂਦੇ ਜੇ ਤੁਸੀਂ ਵੀ?
ਇਹੋ ਹੀ ਵੀ ਸਾਡੀ ਮਦਦ ਕਰਨ ਥੋੜ੍ਹੀ ਬਹੁਤੀ, ਜਿੰਨੀ ਵੀ ਹੋ ਸਕਦੀ ਆ।
ਕੋਈ ਇਹਦਾ ਕੋਈ ਇੰਸ਼ੋਰੈਂਸ ਵਗੈਰਾ, ਕੋਈ ਤੁਹਾਡਾ ਬੀਮਾ ਕਿਸੇ ਦਾ ਬੱਚੇ ਦਾ ਜਾਂ ਇਹਦਾ ਕੋਈ ਇੱਦਾਂ ਦਾ ਸਿਲਸਿਲਾ ਕੋਈ ਨਹੀਂ ਹੈਗਾ?
ਨਹੀਂ ਜੀ, ਕੋਈ ਨਹੀਂ ਸੀ ਜੀ, ਕੋਈ ਨਹੀਂ।
ਕੋਈ ਵੀ ਆਸਰਾ ਕੋਈ ਵੀ ਨਹੀਂ ਹੈਗਾ ਉਹਨਾਂ ਦਾ?
ਨਹੀਂ, ਕੋਈ ਆਸਰਾ ਨਹੀਂ ਜੀ।
ਕਿਸੇ ਨੇ ਤੁਹਾਡੀ ਸਹਾਇਤਾ ਕੀਤੀ ਵੀ ਹੁਣ ਕਿਸੇ ਤੋਂ ਮੰਗੀ ਅੱਗੇ ਤੁਸੀਂ ਕੋਈ ਸਹਾਇਤਾ? ਕੋਈ ਨਹੀਂ ਮੰਗੀ?
ਨਹੀਂ।
ਤੇ ਕੋਈ ਮੈਂ ਰੋਟੀ ਅੱਜ ਦੀ ਹਾਲਤ ਦੇ ਵਿੱਚ ਤੁਸੀਂ ਬੇਟੀ ਤੇ ਤੁਸੀਂ ਜਿਹੜਾ ਵਾ ਰੋਟੀ ਪਾਣੀ ਵਾਸਤੇ ਵੀ ਤੁਹਾਡਾ ਸਿਲਸਿਲਾ ਔਖਾ ਹੋ ਗਿਆ।
ਹਾਂਜੀ। ਜਿਹੜਾ ਦੇਣਾ ਲੈਣਾ ਉਹ ਪਰੇਸ਼ਾਨੀ ਆ ਵੀ ਉਹ ਸਾਡੀ ਚਲੋ ਮਦਦ ਕਰੋ। ਅਸੀਂ ਜਿਸ ਤਰ੍ਹਾਂ ਪੈਸੇ ਵਿਆਜੀ ਸਵਾਏ ਥੋੜ੍ਹੇ ਜਿਹੇ, ਥੋੜ੍ਹਾ ਬਹੁਤੇ 'ਚ ਬਹੁਤਾ ਸਾਨੂੰ ਮਦਦ ਕਰੋ ਸਾਡੀ।
ਉੱਪਰੋਂ ਕੁੜੀ ਮੁਟਿਆਰ, ਉਹ ਵੀ ਕੱਲ੍ਹ ਨੂੰ ਸ਼ਾਦੀ ਕਰਨ ਵਾਲੀ, ਵਿਆਹੁਣ ਵਾਲੀ ਆ ਉਹ ਵੀ ਹੈ ਨਾ।
ਅਤੇ ਹਾਂਜੀ, ਉਹਦੀ ਵੀ ਸ਼ਾਦੀ ਕਰਨੀ ਆ ਕੱਲ੍ਹ ਨੂੰ। ਹਾਂਜੀ ਹਾਂਜੀ। ਅਤੇ
ਘਰ ਦੀ ਹਾਲਤ ਕਿਸ ਤਰ੍ਹਾਂ ਦੀ ਤੁਹਾਡੀ? ਘਰ ਦੀ ਹਾਲਤ ਕੋਈ ਬਹੁਤੀ ਵਧੀਆ ਨਹੀਂ ਹੈਗੀ।
ਨਹੀਂ ਜੀ, ਛੱਤਾਂ ਵੀ ਬਾਲਿਆਂ ਦੇ ਵਾਲੀਆਂ, ਉਹ ਵੀ ਬਾਲੇ ਟੁੱਟੇ ਹੋਏ ਆ, ਗੱਟੀਆਂ ਲਾ ਕੇ ਵੀ ਛੱਤ ਜਾਣੀ ਕਿ ਖਲੋਤੀ ਆ। ਬਾਥਰੂਮ ਵੀ ਡਿੱਗਣ ਵਾਲੇ ਆ, ਉਹ ਵੀ ਕੋਈ ਪਤਾ ਨਹੀਂ ਵੀ।
ਬਿਮਾਰੀ ਦੇ ਚੱਲਦਿਆਂ ਕੋਈ ਘਰ ਦਾ ਕੰਮ ਕੋਈ ਨਹੀਂ ਕੀਤਾ ਗਿਆ।
ਹਾਂਜੀ, ਵੀ ਕੋਈ ਸਿਲਸਿਲਾ ਜ਼ਹਿਮਤ ਹੀ ਇੰਨੀ ਪਈ ਰਹੀ ਵੀ ਕੋਈ ਅਗਾਂਹ ਕਾਰੋਬਾਰ ਕਰ ਹੀ ਨਹੀਂ ਸਕੇ।
2 ਸਾਲਾਂ ਦੇ ਵਿੱਚ ਝੋਲੀ ਦੇ ਵਿੱਚ ਪਾ ਲਏ ਦੋ ਮਾਊ ਜੀ।
ਹਾਂ, ਹਾਂਜੀ।
ਕੋਈ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕੋਈ ਮੋਬਾਈਲ ਨੰਬਰ ਤੁਹਾਡਾ ਯਾਦ ਹੈ ਤੁਹਾਨੂੰ ਕੋਈ?
ਹਾਂਜੀ।
ਕਿੰਨਾ ਨੰਬਰ?
99141 95976।
99141 95976।
76, ਹਾਂਜੀ।
ਠੀਕ ਹੈ ਜੀ।